ਜਿੱਥੇ ਪਟਨੇ ਦੀ ਸੰਗਤ ਖੁਸ਼ੀ ਮਨਾਉਂਦੀ ਹੈ, ਉੱਥੇ ਰਹੀਮ ਬਖਸ਼ ਨੇ, ਕਰੀਮ ਬਖਸ਼ ਹੈ, ਸ਼ਿਵਦੱਤ ਪੰਡਤ ਹੈ, ਆਪਾਂ ਅੱਗੇ ਵਿਚਾਰਾਂਗੇ। ਉੱਥੇ ਪੰਜਾਬ ਦੀ ਧਰਤੀ ਤੇ ਇੱਕ ਰੱਬੀ ਫਕੀਰ ਹੈ ਜਿਹਦਾ ਨਾਮ ਹੈ ਭੀਖਣ ਸ਼ਾਹ। ਇਹ ਭੀਖਣ ਸ਼ਾਹ ਘੁੜਾਮ ਦਾ ਰਹਿਣ ਵਾਲਾ ਸੀ। ਹਾਲਾਂਕਿ ਇਹ ਘੁੜਾਮ ਤੋਂ ਉੱਠ ਕੇ ਅੰਬਾਲੇ ਦੇ ਨੇੜੇ ਇੱਕ ਪਿੰਡ ਪੈਂਦਾ ਠਸਕਾ, ਠਸਕੇ ਦੀ ਧਰਤੀ ਤੇ ਆ ਗਿਆ ਸੀ। ਇਹ ਫਕੀਰ ਬੜਾ ਉੱਘਾ ਫਕੀਰ ਹੈ, ਇਹਦੇ ਬਹੁਤ ਮੁਰੀਦ ਨੇ, ਇਹਦੇ ਪਿੱਛੇ ਮੁਰੀਦ ਦਾ ਭਾਵ ਇਹਦੇ ਚੇਲੇ ਬਹੁਤ ਨੇ ਨਾਲ, ਤੇ ਸਾਰਿਆਂ ਨੂੰ ਰੱਬ ਦੇ ਘਰ ਦਾ ਸੁਨੇਹਾ ਦਿੰਦਾ ਹੈ, ਖੁਦਾ ਦੀ ਇਬਾਦਤ ਨਾਲ ਜੋੜਦਾ ਹੈ। ਪਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਉਸ ਵੇਲੇ ਇਹਨੇ ਨਮਾਜ਼ ਪੜ੍ਹ ਕੇ, ਹਾਲਾਂਕਿ ਇੱਕ ਮੁਸਲਮਾਨ ਜਦੋਂ ਨਮਾਜ਼ ਪੜ੍ਹਦਾ ਉਹ ਪੱਛਮ ਵਾਲੇ ਪਾਸੇ ਨੂੰ ਸਜਦਾ ਕਰਦਾ, ਇਹਨੇ ਉਸ ਵੇਲੇ ਨਮਾਜ਼ ਪੜ੍ਹ ਕੇ ਤੇ ਪੂਰਬ ਵਾਲੇ ਪਾਸੇ ਨੂੰ ਸਜਦਾ ਕੀਤਾ। ਜਦੋਂ ਪੂਰਬ ਵਾਲੇ ਪਾਸੇ ਨੂੰ ਸਿਰ ਝੁਕਾਇਆ ਤੇ ਇਹਦੇ ਮੁਰੀਦਾਂ ਨੇ ਉਸ ਵੇਲੇ ਸ਼ਬਦ ਆਖਿਆ, ਕਹਿਣ ਲੱਗੇ, ਭੀਖਣ ਸ਼ਾਹ ਫਕੀਰ ਜੀ, ਅੱਜ ਤੁਸੀਂ ਸ਼ਰ੍ਹਾ ਦੇ ਉਲਟ ਕਰਮ ਕਰ ਲਿਆ ਤੇ ਤੁਸੀਂ ਸਜਦਾ ਕਿੱਧਰ ਕਰ ਰਹੇ ਹੋ? ਅਸੀਂ ਘਰ ਛੱਡਿਆ ਤੁਹਾਡਾ ਪੱਲਾ ਪਕੜਨ ਦੇ ਲਈ ਤੇ ਤੁਸੀਂ ਸਜਦਾ ਹੀ ਖੁਦਾ ਦੇ ਘਰ ਨੂੰ ਨਹੀਂ ਕਰ ਰਹੇ, ਕਿਉਂਕਿ ਮੁਸਲਮਾਨ ਭਰਾ ਦਾ ਯਕੀਨ ਹੈ ਖੁਦਾ ਪੱਛਮ ਵਿੱਚ ਵਸਦਾ ਹੈ। ਤੇ ਉਸ ਵੇਲੇ ਭੀਖਣ ਸ਼ਾਹ ਨੇ ਇੱਕ ਬਚਨ ਆਖਿਆ ਸੀ, ਕਹਿਣ ਲੱਗਿਆ, ਭਲਿਓ, ਜਿਹੜੇ ਖੁਦਾ ਨੂੰ ਮੈਂ ਨਮਸਕਾਰ ਕਰ ਰਿਹਾ ਨਾ, ਜਾਂ ਮੈਂ ਰੋਜ਼ਾਨਾ ਕਰਦਾ, ਤੇ ਉਹ ਖੁਦਾ ਅੱਜ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ਮਾਨ ਹੋ ਗਿਆ, ਤਾਂ ਕਰਕੇ ਮੈਂ ਜਿਹੜਾ ਸਜਦਾ ਉਹ ਇਧਰ ਨੂੰ ਕੀਤਾ। ਇਤਿਹਾਸ ਵਿੱਚ ਜ਼ਿਕਰ ਹੈ ਵੀ ਇਹਨੇ ਆਪਣੇ ਮੁਰੀਦਾਂ ਨੂੰ ਨਾਲ ਲਿਆ, ਕਦਮ ਦਰ ਕਦਮ ਪੈਂਡਾ ਤੈਅ ਕਰਦਿਆਂ ਕਰਦਿਆਂ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ। ਇਹਨੇ ਲਾਗੇ ਜਾ ਕੇ ਦੋ ਕੁੱਜੀਆਂ ਦੋ ਕੁੱਜੀਆਂ ਲਈਆਂ, ਇੱਕ ਕੁੱਜੀ ਵਿੱਚ ਦੁੱਧ ਪਾਇਆ, ਇੱਕ ਕੁੱਜੀ ਵਿੱਚ ਪਾਣੀ ਪਾਇਆ। ਆਪਣੇ ਮਨ 'ਚ ਹੀ ਇੱਕ ਫੁਰਨਾ ਬਣਾ ਲਿਆ, ਪਾਣੀ ਵਾਲੀ ਕੁੱਜੀ ਮੁਸਲਮਾਨਾਂ ਦੀ ਹੈ, ਦੁੱਧ ਵਾਲੀ ਕੁੱਜੀ ਹਿੰਦੂ ਭਰਾ ਆਖਦਾ ਚਿੱਟੇ ਕਰਮ ਕਰੋ, ਚਿੱਟਾ ਦੁੱਧ ਹੈ, ਦੁੱਧ ਵਾਲੀ ਕੁੱਜੀ ਹਿੰਦੂ ਭਰਾਵਾਂ ਦੀ ਹੈ। ਤੇ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਮਣੇ, ਗੋਬਿੰਦ ਰਾਏ ਦੇ ਸਾਹਮਣੇ ਕਰਕੇ ਕੁੱਜੀ ਤੇ ਇੱਕ ਪਰਖ ਕਰਨੀ ਚਾਹੁੰਦਾ, ਜੇ ਤੇ ਸਤਿਗੁਰੂ ਨੇ ਹੱਥ ਰੱਖਿਆ ਪਾਣੀ ਵਾਲੀ ਕੁੱਜੀ ਤੇ, ਤੇ ਮੈਂ ਸਮਝ ਲਵਾਂਗਾ ਵੀ ਇਹ ਮੁਸਲਮਾਨਾਂ ਦਾ ਰੱਖ ਹੈ। ਜੇ ਕੁੱਜੀ ਤੇ ਹੱਥ ਰੱਖਿਆ ਦੁੱਧ ਵਾਲੀ ਤੇ, ਤੇ ਮੈਂ ਖਿਆਲ ਪੈਦਾ ਕਰਾਂਗਾ ਵੀ ਇਹ ਇੱਕ ਹਿੰਦੂਆਂ ਦਾ ਰੱਖ ਹੈ।
ਇਤਿਹਾਸ ਵਿੱਚ ਜ਼ਿਕਰ ਹੈ, ਬੇਅੰਤ ਵਿਦਵਾਨਾਂ ਲਿਖਿਆ, ਇਹ ਜਾਂਦਾ, ਸੁਨੇਹਾ ਲਾਇਆ ਮਾਮਾ ਕਿਰਪਾਲ ਚੰਦ ਨੂੰ, ਮੈਂ ਦਰਸ਼ਨ ਕਰਨੇ ਨੇ ਸਤਿਗੁਰੂ ਪਾਤਸ਼ਾਹ ਦੇ, ਮਾਂ ਗੁਜਰੀ ਦੇ ਲਾਲ ਦੇ। ਹਾਲਾਂਕਿ ਹਜੇ ਗੋਦ ਵਿੱਚ ਨੇ। ਮਾਤਾ ਗੁਜਰ ਕੌਰ ਜੀ ਕੋਲੋਂ ਮਾਮਾ ਕਿਰਪਾਲ ਚੰਦ ਜੀ ਸਤਿਗੁਰੂ ਨੂੰ ਲੈ ਕੇ ਆਏ ਗੋਦ ਵਿੱਚ। ਉਸ ਵੇਲੇ ਇਹਨੇ ਪਹਿਲਾਂ ਨਮਸਕਾਰ ਕੀਤੀ ਤੇ ਫਿਰ ਕੁੱਜੀਆਂ ਮੂਹਰੇ ਕੀਤੀਆਂ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਨਿੱਕੇ ਨਿੱਕੇ ਹੱਥ, ਛੋਟੀ ਹਜੇ ਅਵਸਥਾ ਹੈ, ਤੇ ਦੋਨੋਂ ਕੁੱਜੀਆਂ ਤੇ ਰੱਖ ਦਿੱਤੇ। ਦੋਨੋਂ ਕੁੱਜੀਆਂ ਤੇ ਰੱਖਣ ਤੋਂ ਬਾਅਦ ਕਈਆਂ ਇਹ ਲਿਖਿਆ ਆਪਣੇ ਕਰ ਕਮਲਾਂ ਨਾਲ, ਕਈਆਂ ਲਿਖਿਆ ਆਪਣੇ ਮੁਬਾਰਕ ਚਰਨਾਂ ਪੈਰਾਂ ਨਾਲ। ਉਹ ਕੁੱਜੀਆਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਉਹਨੂੰ ਟੇਕ ਲਾਈ ਹੈ ਤੇ ਕੁੱਜੀਆਂ ਰੁੜ ਗਈਆਂ। ਜਦੋਂ ਰੁੜੀਆਂ ਤੇ ਉਹਦੇ ਵਿੱਚੋਂ ਦੁੱਧ ਵੀ ਡੁੱਲਦਾ, ਪਾਣੀ ਵੀ ਡੁੱਲਦਾ, ਤੇ ਉਹ ਪਹਿਲਾਂ ਤੇ ਵੱਖ-ਵੱਖ ਹੈ, ਅਗਾਂਹ ਜਾ ਕੇ ਦੁੱਧ ਪਾਣੀ ਇੱਕ ਹੋ ਗਿਆ, ਇੱਕੋ ਥਾਂ ਇਕੱਤਰ ਹੋ ਕੇ ਤੁਰ ਪਿਆ। ਤੇ ਉਸ ਵੇਲੇ ਜਿਹੜਾ ਭੀਖਣ ਸ਼ਾਹ ਫਕੀਰ ਹੈ, ਇਹਨੇ ਬਹੁਤ ਅਦਬ ਨਾਲ, ਬਹੁਤ ਅਦਬ ਨਾਲ ਆਪਣਾ ਸੀਸ ਝੁਕਾਇਆ। ਮੱਥਾ ਝੁਕਦਾ ਨਹੀਂ ਗੁਰੂ ਦੇ ਦਰ ਤੋਂ। ਸੀਸ ਝੁਕਾਉਣ ਤੋਂ ਬਾਅਦ ਵਾਰ-ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੀ ਵਡਿਆਈ ਕਰ ਰਿਹਾ ਵੀ ਤੁਸੀਂ ਧੰਨ ਹੋ। ਜਦੋਂ ਇੰਨੀ ਕਲਾ ਵਰਤ ਗਈ ਤੇ ਹੁਣ ਜਿਹੜੇ ਇਹਦੇ ਮੁਰੀਦ ਸਨ, ਬਹੁਤ ਵਾਰੀ ਬਾਣੀ ਵਿੱਚ ਵੀ ਐਸੇ ਬਚਨ ਨੇ ਕਿ ਇੱਕ ਰੱਬੀ ਪੁਰਖ ਦੀ ਰਮਜ ਰੱਬੀ ਪੁਰਖ ਹੀ ਸਮਝਦਾ ਹੈ। ਤੇ ਮੁਰੀਦਾਂ ਨੂੰ ਇਹ ਗੱਲ ਬਹੁਤੀ ਸਮਝ ਨਾ ਪਈ। ਮੁਰੀਦਾਂ ਨੇ ਇੱਕ ਗੱਲ ਆਖੀ ਵੀ ਕਹਿਣ ਲੱਗੇ ਬਈ ਸਾਨੂੰ ਇਸ ਗੱਲ ਦਾ ਫਕੀਰ ਸਾਈਂ ਪਤਾ ਹੀ ਨਹੀਂ ਲੱਗਿਆ, ਪਹਿਲਾਂ ਤੁਸੀਂ ਕੁੱਜੀਆਂ ਸਾਹਮਣੇ ਕੀਤੀਆਂ, ਸਤਿਗੁਰੂ ਨੇ ਹੱਥ ਰੱਖੇ ਹੈ, ਫਿਰ ਡੁੱਲਿਆ ਦੁੱਧ ਪਾਣੀ ਇੱਕ ਹੋ ਗਿਆ, ਇਹਦਾ ਕਾਰਨ ਕੀ ਹੈ? ਉਸ ਵੇਲੇ ਭੀਖਣ ਸ਼ਾਹ ਨੇ ਬਚਨ ਆਖੇ ਸਨ, ਕਹਿਣ ਲੱਗੇ ਭਲਿਓ ਮੈਂ ਵੇਖਣਾ ਚਾਹੁੰਦਾ ਸੀ, ਪਰ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਗੱਲ ਦਾ ਪ੍ਰਗਟਾਵਾ ਕਰ ਦਿੱਤਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਕਾਜ਼ੀਆਂ ਨੂੰ ਰੱਬੀ ਖੁਦਾ ਦੀ ਨਮਾਜ਼ ਕਰਨ ਦਾ ਢੰਗ ਦੱਸਿਆ ਸੀ, ਜਗਨਨਾਥ ਦੀ ਧਰਤੀ ਤੇ ਹਿੰਦੂ ਭਰਾਵਾਂ ਨੂੰ ਰੱਬ ਦੀ ਆਰਤੀ ਕਰਨ ਦੀ ਜਾਚ ਦੱਸੀ ਸੀ, ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦੋਨਾਂ ਕੁੱਜੀਆਂ ਤੇ ਹੱਥ ਰੱਖ ਕੇ ਇਹ ਗੱਲ ਕਿਰਪਾ ਕਰ ਦਿੱਤੀ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਕਿਸੇ ਇੱਕ ਦਾ ਨਹੀਂ ਹੈ, ਬਲਕਿ ਇਹ ਤੇ ਮਨੁੱਖਤਾ ਦਾ ਗੁਰੂ ਹੈ। ਇਹ ਤੇ ਮੁਸਲਮਾਨਾਂ ਨੂੰ ਵੀ ਪਿਆਰ ਕਰਦਾ ਹੈ, ਇਹ ਤੇ ਹਿੰਦੂ ਭਰਾਵਾਂ ਨੂੰ ਵੀ ਪਿਆਰ ਕਰਦਾ ਹੈ। ਇਹ ਕਿਸੇ ਇੱਕ ਦਾ ਨਹੀਂ ਹੈ, ਬਲਕਿ ਜਿਹੜਾ ਧਰਮ ਲੋਕਾਂ ਨੇ ਮੰਦਰਾਂ ਜਾਂ ਮਸਜਿਦਾਂ ਵਿੱਚ ਬੰਦ ਕੀਤਾ ਹੋਇਆ, ਚਾਰ ਦੀਵਾਰੀ ਅੰਦਰ ਕੈਦ ਕੀਤਾ ਹੋਇਆ, ਕੁੱਜੀਆਂ ਵਿੱਚੋਂ ਇਹ ਦੁੱਧ ਪਾਣੀ ਰੋੜ੍ਹ ਕੇ ਇਹ ਗੱਲ ਦਾ ਪ੍ਰਗਟਾਵਾ ਕੀਤਾ। ਉਹ ਦੋ ਨੂੰ ਇੱਕ ਗੁਰੂ ਨਾਨਕ ਸਾਹਿਬ ਕਰਦੇ ਰਹੇ। ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਰਹੇ, ਏਕ ਪਿਤਾ ਏਕਸ ਕੇ ਹਮ ਬਾਰਕ। ਉਹੀ ਸੁਨੇਹਾ ਮਨੁੱਖਤਾ ਵਿੱਚ ਚਾਰ ਦੀਵਾਰੀ ਵਿੱਚੋਂ ਧਰਮ ਕੱਢ ਕੇ ਪੂਰੀ ਮਨੁੱਖਤਾ ਵਿੱਚ ਵੰਡਣ ਦੇ ਲਈ, ਦੋ ਤੋਂ ਇੱਕ, ਭਾਵ ਮਨੁੱਖ ਨੂੰ ਇਹ ਗੱਲ ਸਮਝਾਉਣ ਦੇ ਲਈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਇਹ ਕਿਰਪਾ ਵਰਤਾਉਣਗੇ, ਇਹ ਕਿਸੇ ਇੱਕ ਦੇ ਨਹੀਂ ਬਲਕਿ ਮਨੁੱਖਤਾ ਦੇ ਗੁਰੂ ਨੇ। ਭੀਖਣ ਸ਼ਾਹ ਨੇ ਇਹ ਗੱਲ ਖੋਲ੍ਹ ਕੇ ਸਮਝਾਈ। ਉਹ ਬਾਰ-ਬਾਰ ਨਮਸਕਾਰਾਂ ਕਰਕੇ ਤੇ ਗੁਰੂ ਗੁਰੂ ਜਪਦਾ ਪੰਜਾਬ ਦੀ ਧਰਤੀ ਤੇ ਵਾਪਸ ਆਉਂਦਾ।